ਥਾਪੀ ਨਾ ਮਰਵਾਇਆ ਕਰੋ, ਗੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel All Rounder ਅੱਠ ਸੌ ਪਚਵੰਜਾ ਚੈਨਲ ਤੇ। ਆਪਾਂ ਲੈ ਕੇ ਆਏ ਹਾਂ ਵੀਡੀਓ ਕਬੱਡੀ ਟੂਰਨਾਮੈਂਟ ਫਾਈਨਲ ਰਿਜ਼ਲਟ, ਜੋ ਕੱਲ ਪੰਜ ਦਸੰਬਰ ਨੂੰ ਕਰਵਾਏ ਗਏ ਸਨ। ਤੇ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਤੇ ਗੱਲ ਕਰਦੇ ਆ ਫਾਈਨਲ ਰਿਜ਼ਲਟ ਦੀ, ਤੇ ਪਹਿਲਾਂ ਗੱਲ ਕਰਾਂਗੇ ਸੋਹਣੇਵਾਲ ਸ੍ਰੀ ਮੁਕਤਸਰ ਸਾਹਿਬ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕੱਤੀ ਹਜ਼ਾਰ ਤੇ ਦੂਜਾ ਨਾਮ ਇੱਕੀ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਐਲਈਡੀਆਂ ਦਿੱਤੀਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਖੋਖਰ ਤੇ ਸੂਰੇਵਾਲ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਸੂਰੇਵਾਲਾ ਫਸਟ ਤੇ ਖੋਖਰ ਸੈਕੰਡ। ਤੇ ਇੱਥੋਂ ਦਾ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰਕੇ ਤਾਂ ਇੱਥੋਂ ਬੈਸਟ ਰੇਡਰ ਬਣਾਗਾ ਜੱਗਾ ਖੋਖਰ ਵਾਲਾ, ਦਸ ਕਬੱਡੀਆਂ ਪਾ ਕੇ ਛੇ ਨੰਬਰ ਲੈਤੇ, ਤੇ ਬੈਸਟ ਜਾਫੀ ਬਣੇਗਾ ਰਾਜਾ ਬਾਂਦਰ ਡੋਡ ਵਾਲਾ, ਛੇ ਟੱਚ ਲੈ ਕੇ ਤਿੰਨ ਜੱਫੇ ਲਾਏ, ਤੇ ਇਹ ਵੀ ਖੋਖਰ ਦੀ ਟੀਮ ਵੱਲੋਂ ਖੇਡਦਾ ਸੀ। ਅੱਗੇ ਗੱਲ ਕਰਦੇ ਹਾਂ ਬਿਹਾਰੀਪੁਰ ਕਪੂਰਥਲਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਨਾਮ ਲੱਖ ਰੁਪਏ ਤੇ ਦੂਜਾ ਨਾਮ ਪਚੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਜਾਫੀ ਦੇ ਲਈ ਪੱਚੀ ਪੱਚੀ ਹਜ਼ਾਰ ਰੁਪਏ ਦਿੱਤੇ ਗਏ ਸਨ, ਤੇ ਇੱਥੇ ਫਾਈਨਲ ਮੈਚ ਹੋਇਆ ਸੀ ਪੰਡਾਲ ਦੋਨਾ ਤੇ ਪੱਤੜ ਕਲਾਂ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਪੱਤੜ ਕਲਾਂ ਫਸਟ ਤੇ ਪੰਡਾਲ ਦੋਨਾ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰਕੇ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਘੋੜਾ ਪਰਮਜੀਤ ਪੁਰਗਾ, ਅੱਠ ਕਬੱਡੀਆਂ ਪਾ ਕੇ ਅੱਠ ਨੰਬਰ ਲੈਤੇ, ਤੇ ਬੈਸਟ ਜਾਫੀ ਬਣੇਗਾ ਬਿੰਦੂ ਮੇਘੋ ਵਾਲੀਆ, ਪੰਜ ਟੱਚ ਲੈ ਕੇ ਦੋ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਢਪਾਲੀ ਬਠਿੰਡਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਨਾਮ ਇਕਵੰਜਾ ਹਜ਼ਾਰ ਤੇ ਦੂਜਾ ਨਾਮ ਇਕਤਾਲੀ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਰੋੜੀ ਤੇ ਜੰਗੀਆਣੇ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਜੰਗੀਆਣਾ ਫਸਟ ਤੇ ਰੋੜੀ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰਕੇ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਗੁਰਵਿੰਦਰ ਖੂਨ ਵਾਲਾ, ਛੇ ਕਬੱਡੀਆਂ ਪਾ ਕੇ ਛੇ ਨੰਬਰ ਲੈਤੇ, ਤੇ ਬੈਸਟ ਜਾਫੀ ਬਣੇਗਾ ਪੰਜ ਟੱਚ ਲੈ ਕੇ ਚਾਰ ਜੱਫੇ ਲਾਏ ਕੁਲਵਿੰਦਰ ਜੰਗੀਆਣੇ ਵਾਲਾ, ਗੁਰਪ੍ਰੀਤ ਜੰਗੀਆਣੇ ਦਾ ਛੋਟਾ ਵੀਰ। ਤੇ ਹਾਂਜੀ, ਇਹ ਸੀ ਪੰਜ ਦਸੰਬਰ ਦੇ ਕਬੱਡੀ ਟੂਰਨਾਮੈਂਟਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਤੇ ਕਬੱਡੀ ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।